ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਵੱਡੀ ਤੇ ਅਹਿਮ ਅਪਡੇਟ Taranjit Singh Sandhu ਦੇ ਨਾਲ ਜੁੜੀ ਹੋਈ ਹੈ। ਭਾਜਪਾ ਆਗੂ Taranjit Singh Sandhu ਦੇ ਵੱਲੋਂ ਵੱਡੇ ਸੰਕੇਤ ਦਿੱਤੇ ਗਏ ਨੇ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ NIA ਦਾ ਹਵਾਲਾ ਦਿੱਤਾ ਗਿਆ ਹੈ ਤੇ ਖਾਸ ਕਰਕੇ ਸਰਹੱਦਾਂ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਜੇਕਰ ਉਹ ਮੈਂਬਰ ਪਾਰਲੀਮੈਂਟ ਬਣਦੇ ਨੇ ਤਾਂ ਜਿਹੜੇ ਇਹ ਮੁੱਦੇ ਨੇ ਉਹਨਾਂ ਨੂੰ ਹੱਲ ਕਰਵਾ ਕੇ ਹੀ ਉਹ ਸਾਹ ਲੈਣਗੇ। ਉਹਨਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਬੀਤੇ ਦੌਰ ਦੇ ਵਿੱਚ ਵੀ ਭਾਜਪਾ ਦੇ ਵੱਲੋਂ ਵੱਡਾ ਕੰਮ ਕੀਤਾ ਗਿਆ। ਖਾਸ ਕਰਕੇ ਉਹਨਾਂ ਦੇ ਵੱਲੋਂ NIA ਦਾ ਜ਼ਿਕਰ ਕੀਤਾ ਗਿਆ, ਉਸ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਚਰਚਾ ਕੀਤੀ ਗਈ ਹੈ ਤੇ ਡਰੱਗਸ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਵੱਡੇ ਸੰਕੇਤ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਇਹ ਕਾਰੋਬਾਰ ਕਰ ਰਹੇ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹੋਰ ਕੀ ਕੁਝ ਕਹਿਣਾ ਹੈ Taranjit Singh Sandhu ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ।
ਹੁਣ ਟਾਈਮ ਆ ਗਿਆ ਕਿ ਸਾਨੂੰ ਐਕਸ਼ਨ ਲੈਣਾ ਪੈਣਾ ਆ। ਇਹ ਡਰੱਗਸ ਦੇ ਉੱਤੇ ਤੇ ਜੰਗ ਸ਼ੁਰੂ ਆ। ਦੇਖੋ, ਇਹਦੇ ਕਈ ਐਸਪੈਕਟਸ ਨੇ, ਮੈਂ ਪਹਿਲਾਂ ਵੀ ਦੱਸਿਆ ਆ। ਇੱਕ ਤਾਂ ਲਾਅ ਐਂਡ ਆਰਡਰ ਦਾ ਹੈਗਾ, ਐਕਸ਼ਨ ਦਾ ਹੈਗਾ। ਤੁਹਾਨੂੰ ਪਤਾ ਸੈਂਟਰਲ ਏਜੰਸੀਆਂ ਦਾ ਐਕਸ਼ਨ ਸ਼ੁਰੂ ਹੋਇਆ ਹੋਇਆ ਹੈ, ਉਹ ਗਾਂਹ ਵੀ ਕਰਵਾਉਣਾ। NIA ਹੋ ਗਈ, ਨੈਸ਼ਨਲ ਨਾਰਕੋਟਿਕਸ ਬੋਰਡ ਹੋ ਗਿਆ, ਤੁਸੀਂ ਆਪ ਹੀ ਦੇਖਦੇ ਹੋ। ਲੇਕਿਨ ਮੋਦੀ ਸਾਹਿਬ ਦੀ ਸਰਕਾਰ ਨੇ ਜਦੋਂ ਵੀ ਤੀਜੀ ਵਾਰੀ ਬਣੀ ਔਰ ਮੈਂ ਇੱਥੋਂ ਦਾ MP ਬਣਿਆ, ਤੇ ਇਹ ਜੰਗ ਪੂਰੀ ਡਟ ਕੇ ਲੜਨੀ ਆ। ਜਿਹੜੇ ਵੀ ਬੰਦੇ ਇਹਦੇ 'ਚ ਇਨਵੋਲਵ ਨੇ, ਲਾਜ਼ ਐਗਜ਼ਿਸਟ ਕਰਦੇ ਨੇ, ਉਹਨਾਂ ਨੂੰ ਪ੍ਰੋਸੀਕਿਊਟ ਕਰਨਾ ਔਰ ਉਹਦੇ 'ਚ ਜੋ ਲੁੱਕਾ ਛੁਪੀ ਹੋ ਰਹੀ ਆ ਤੁਹਾਨੂੰ ਆਪ ਪਤਾ ਆ। ਲੇਕਿਨ ਇੱਕ ਦੂਸਰਾ ਉਹਦਾ ਪਹਿਲੂ ਵੀ ਹੈਗਾ ਆ ਜਿਹਦੇ ਤੇ ਅਸੀਂ ਵੀ ਨਾਲ ਧਿਆਨ ਦੇਣਾ ਆ। ਦੇਖੋ, ਮੈਂ ਸੰਖੇਪ 'ਚ ਸਿਰਫ ਉਹਦਾ ਦੱਸਾਂਗਾ ਕਿਉਂਕਿ ਇਹ ਇੰਪੋਰਟੈਂਟ ਪ੍ਰੋਬਲਮ ਆ ਤੇ ਸਾਨੂੰ ਇਹ ਫੇਸ ਕਰਨੀ ਆ। ਇਹ ਜਿਹੜੀ ਰੀਹੈਬਿਲਿਟੇਸ਼ਨ ਆ, ਆਪਾਂ ਸਾਰੇ ਉਹਦੇ ਬਾਰੇ ਗੱਲ ਕਰਦੇ ਪਰ ਕਰਵਾਉਂਦਾ ਕੁਛ ਨਹੀਂ। ਦੇਖੋ, ਜਿਹੜੇ ਬੱਚੇ ਉਹਦੇ ਸ਼ਿਕਾਰ ਹੋ ਗਏ ਨੇ ਉਹਨਾਂ ਨੂੰ ਬਾਹਰ ਨਹੀਂ ਸੁੱਟਣਾ, ਉਹ ਸਾਡਾ ਹੀ ਹਿੱਸਾ ਨੇ, ਉਹਨਾਂ ਨੂੰ ਵਾਪਸ ਅਸੀਂ ਆਪਣੇ ਪੈਰਾਂ 'ਤੇ ਖੜ੍ਹਾ ਕਰਨਾ ਆ।